ਉਹ ਖੈਰਾ ਸਾਥ ਦੀ ਪੱਗ ਇਹ ਕਾਂਗਰਸ ਪਾਰਟੀ ਦੀ ਚੱਤ ਇਹ ਹੁਣ ਜਰੂਰ ਆ ਰਿਹਾ ਦੇ ਹੱਥ ਵਿੱਚ ਇੱਕ ਸੀਟ ਇੱਕ ਸੀਟ ਸੰਗਰੂਰ ਦੀ ਇੱਕ ਸੀਟ ਮਗੜ ਲੀਆਂ ਪਾਰਾ ਆੜ ਕੀ ਹੈ ਇੱਥੇ ਇੱਕ ਜਿੱਤੇ ਤੇ ਸਮਿਲੋ ਪਾਰਾ ਥਾ ਤੇ ਹੋਰ ਜਿੱਤ ਕਰਦੇ ਇੱਕ ਇੱਕ ਪੀਰ ਦਾ ਦੋ ਨਿਸ਼ਾਨੇ ਕਰਦੇ ਐਸਾ ਰਗਣਾ ਬਕਰੇ ਇੱਥੇ ਤੇ ਦੋਵੇਂ ਘੇਟੇਰੀ ਕਰਦੇ ਤੇ ਬਿੱਲੀ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਇਹੇ ਹੁਣ ਫੈਸਲਾ ਹੋ ਕਾ ਰਿਹਾ ਹੈ ਖੇਰਾ ਸਾਬ ਤੋਂ ਪੁੱਛਿਆ ਨਹੀਂ ਜਾਣਾ ਬੜਾ ਵੱਡਾ ਲੱਖ ਹੈ ਖੇਰਾ ਸਾਬ ਹਰੇਕ ਦੇ ਘਰੇ ਨਹੀਂ ਆ ਸਕਦੇ ਇਹ ਨਾ ਹੋਵੇ ਨੀਕੀ ਜਾਇਓ ਸਾਡੇ ਪੰਜਾਬੀਆਂ ਚ ਇਹ ਵੀ ਬੜੀ ਤੇ ਵੀ ਬੜੀ ਦਿੱਕਤ ਹੈ ਹਰੇਕ ਕਹਦਾ ਆਇਆ ਨਹੀਂ ਸਾਡੇ ਤਾਂ ਅਸੀਂ ਨਹੀਂ ਪਾਉਂਦੇ ਥੋੜੇ ਹਰੇਕ ਦੇ ਨਹੀਂ ਆ ਸਕਦੇ ਸਾਨੂੰ ਟੈਲੀ ਫੂਟਿੰਗ ਦੇਰਾ ਲੱਖ ਵੋਟਰ ਹੈ ਤੇਰਾ ਲੱਖ ਲੋਕਾਂ ਕੋਲੇਰੇ ਕੋਲੇ ਪਹੁੰਚ ਨਹੀਂ ਕੀਤੀ ਜਾਣੀ ਹਰੇਕ ਨੂੰ ਸੁਪਾਰ ਖੇੜਾ ਬਣ ਕੇ ਦਲਬੀਰ ਗੋਲਦੀ ਬਣ ਕੇ ਮਦਾਨੇ ਜੰਗ ਦੇ ਵਿੱਚ ਆਪ ਖੁੱਦ ਨਾ ਪੈਣਾ ਤੇਰਾ ਵੀ ਕੀ ਜਾਇਓ ਕੀ ਐਵੇਂ ਮਿੰਟਾ ਕਰਾਈ ਜਿਉ ਉਹ ਦੁੱਧ ਵੀ ਦੇਣਾ ਹੋਵੇ ਤੇ ਬੱਕਰੀਆਂ ਉਹ ਮਿੰਗੜਾ ਕੋਲ ਕੇ ਦਿਓ ਇਹਨਾਂ ਕੋਈ ਫਾਇਦਾ ਨਹੀਂ ਐ ਚੜ੍ਹਦੀ ਕਲਾ ਨਾਲ ਟਿੱਡ ਸਾਫ਼ ਕਰਕੇ ਐ ਲੜਾਈ ਲੜਨੀ ਹੈ ਬਾਕੀ ਲੀਡਰਾਂ ਤੇ ਇਲਜ਼ਾਮ ਲੂਮ ਤੇ ਵਿਚਾਰ ਰਹੇ ਐਵੇਂ ਲੱਗ ਵੀ ਜਾਂਦੇ ਕੇ ਯਾਰੀ ਕੋਈ ਸੱਚੇ ਦਿਨੋਂ ਵੀ ਮਦਦ ਕਰੇ ਤਾਂ ਫਿਰ ਵੀ ਕੋਈ ਨਾ ਕੋਈ ਪਰ ਤੁਸੀਂ ਮਿਸ਼ਨ ਸਿੱਧਾ ਪੈਟੇ ਸਾਫ ਬੇਚੜੀ ਕਲਾਕ ਰੱਬ ਨੂੰ ਤੁਸੀਂ ਕਿਸੇ ਨੂੰ ਜਵਾਬ ਦੇ ਨਹੀਂ ਹੈ ਅੱਜ ਵੀ ਰੱਬ ਨੂੰ ਜਵਾਬ ਦੇ ਜਾਂ ਤਾਂ ਕੋਰੋਨਾ ਕਿਸੇ ਨਾਲ ਤੇ ਜੇ ਨੂੰ ਤਰਾਓ ਤਾਂ ਢਿੱਡ ਸਾਫ ਕਰਕੇ ਤਰੋ ਕਿ ਵੀ ਦੇਖਦਾ ਕੋਈ ਨਹੀਂ ਰੱਬ ਤੁਹਾਨੂੰ ਵੇਖ ਲਿਆ ਉਹ ਗੋਸ ਨਹੀਂ ਕੀ ਹਰ ਕਿੱਡਾ ਬੰਦਾ ਮਾੜਾ ਤੇ ਖੁੱਟਾ ਆਪਨੀ ਇਹਨੇ ਔਰ ਇੱਕ ਦੂ ਪਾਪੀ ਬੰਦਾ ਕੀ ਹੋਏਗਾ ਤੇ ਮੂਤੇ ਕੁਛ ਹੋ ਰਾਤ ਦੇ ਵਿੱਚ ਕੁਛ ਹੋ ਉਹ ਬੰਦੇ ਬਹੁਤੇ ਕਾਮਜਾਬ ਨਹੀਂ ਹੁੰਦੇ ਜਿਹੜੇ ਬੰਦੇ ਆਏ ਕਰਦੇ ਠੀਕ ਹੈ ਕਿਸੇ ਬਾਰੇ ਕੋਈ ਵਿਚਾਰ ਐਸਾ ਹੋ ਸਕਦਾ ਹੈ ਲੇਕਿਨ ਹੋ ਸਕਦਾ ਹੈ ਸਾਹਮਣੇ ਵਾਲਾ ਬਹੁਤ ਸੱਚਾ ਆਦਮੀ ਹੋਵੇ ਹੋਰ ਤਰੱਕੀ ਦਾ ਕਾਰਨ ਇੱਕ ਹੈ ਲਾਲ ਸਿੰਘ ਜੀ ਰਾਜ ਪ੍ਰਧਾਨ ਸਾਹਿਬ ਤਰੱਕੀ ਦਾ ਕਾਰਨ ਕੀ ਹੈ ਪਤਾ ਹੈ ਤਰੱਕੀ ਦਾ ਕਾਰਨ ਹੈ ਜੀਰੇ ਮਨਛ ਖੋਟ ਹੈ ਜ਼ਿੰਦਗੀ ਚ ਤਰੱਕੀ ਨਹੀਂ ਕਰ ਸਕਦੇ ਤਰੱਕੀ ਉਹ ਹੀ ਕਰਦੇ ਹੈ ਜਿਹੜਾ ਤੇਲਾ ਸਿੱਧੇ ਤੋੜ ਤੇ ਸਾਫ਼ ਰਹਿੰਦਾ ਉਹ ਜ਼ਿੰਦਗੀ 'ਚ ਤਰੱਕੀ ਕਰਦਾ ਹੈ ਇੱਕ ਹੀ ਗੋਹ ਹੈ ਇੱਕ ਹੀ ਲੱਭਦਾ ਹੈ ਨੇਮਕੇ ਖਣੀ ਦੇ ਨਾਲੋ ਵਿਲੇਸ਼ਕ 'ਚ ਵੀ ਹੁੰਦੇ ਵਿੰਦੇ ਲੜਾਈ ਹੁੰਦੀ ਹੈ ਲੇਕਿਨ ਪਰਿਵਾਰ ਮੁਰਕੇ ਦਿਨੋ ਇੱਕ ਦੂਜੇ ਦੀ ਮਦਦ ਕਰਦੇ ਤੇ ਫਿਰ ਪਤਾ ਚੱਲਣਾ ਚਾਹਦਾ ਵੀ ਮਦਦ ਕੀਤੀ ਐ ਸੋ ਆਸ ਕਰਦਾ ਸੁਪਾਲ ਸਿੰਘ ਖੇੜਾ ਸਾਹਿਬ ਕਿ ਤੁਸੀਂ ਇੱਥੋਂ ਜਿੱਤ ਗਏ ਤਾਂ ਮੈਂ ਤੁਹਾਨੂੰ ਦੱਸ ਦੇਣਾ ਅੱਜ ਮੈਂ ਤੁਹਾਨੂੰ ਵਧਾਈ ਦੇਣ ਲੱਗਿਆ ਬਾਪੇ ਨੇ ਕਿਰਪਾ ਕਰਦੀਏ ਗੁਰੂ ਨਾਨਕ ਸਾਹਿਬ ਨੇ ਉੱਚੇ ਬੋਲਨਾ ਉਹੀਏ ਕਰਤਾਰੋਂ ਦੇ ਲਈ ਉਹ ਇੱਕ ਸ਼ਬਦ ਹੈ ਪੀਤਾ ਲੋੜੀਆ ਕੰਮ ਸੋ ਹਰਤਾ ਆਖੀਆ ਕਾਰਜ ਦੇ ਸਵਾਰ ਸਤਿਗੁਰ ਸੱਚਾ ਸੱਚੀ ਹੈ ਸੱਚੇ ਬਾਦਸ਼ਾਹੀ ਕਿਰਪਾ ਹੋਗੀ ਜੀਰੋ ਸੋ ਪੈਸੇ ਦਾ ਧਨ ਨਾਲ ਉਹਦੇ ਨਾਲ ਇਹ ਕਿਰਪਾ ਨਹੀਂ ਹੁੰਦੀ ਇਹ ਮਨ ਸਾਫ ਨਾਲ ਸੋ ਚੰਗੇ ਬੰਦੇ ਆ ਤੇ ਸੱਚੇ ਪਾਤਸ਼ਾਹ ਕਿਰਪਾ ਕਰ ਦਿੰਦਾ ਮੈਨੂੰ ਲੱਗਦਾ ਸਾਨੂੰ ਕਿਸੇ ਦੀ ਕਰਨ ਦੀ ਲੋੜ ਨਹੀਂ ਸਾਨੂੰ ਆਪਦਾ ਮਿਸ਼ਨ ਤੇ ਆਪਦਾ ਰਾਹ ਤੇ ਆਪ ਦੀ ਗੱਲ ਦੱਸਣ ਦੀ ਲੋਕਾਂ ਨੂੰ ਲੋੜ ਹੈ ਲੋਕ ਆਪਣੇ ਆਪ ਕਾਫਲਾ ਬਣਾ ਕੇ ਤੁਹਾਡੇ ਪਿੱਛੇ ਤੁਰ ਬੈਠੇ ਸੋ ਭਾਈ ਤਕੜੇ ਹੋ ਕੇ ਇਹ ਆਗਾਜ਼ ਹੈ ਸਭ ਤੋਂ ਵੱਧ ਜਾਣੇ ਕੰਮ ਕੋਣ ਵਾਲੇ ਸਮੇਂ 'ਚ ਮੈਂ ਵੀ ਸੰਗਰੂਰ ਆਉਂਗਾ ਪ੍ਰਚਾਰ ਕਰਾਂਗੇ ਜਿੱਥੇ ਜਿੱਥੇ ਲੋੜ ਹੋਊਗੀ ਆਪਾਂ ਤਕੜੇ ਹੋ ਕੇ ਇਕੱਠਾ ਕੇ ਲੜਾਂਗੇ ਸੁਪਾਲ ਸਿੰਘ बटन दबा के पंजाब तो सब तो वोटा जता करना है बेनती करता थोड़ा सारे का बहुत बहुत धनबाद